ਜਿਵੇਂ ਹੁਣ ਆਹ ਸੂਟ ਹੈ, ਬਾਜ਼ਾਰਾਂ ਦੇ ਵਿੱਚ ਜਾਓਗੇ ਦੇਖੋ ਆਹ ਕਾਟਨ ਦਾ ਕੱਪੜਾ ਹੈ, ਨਾਲ ਇਹਨਾਂ ਜੈਪੁਰੀ ਦੁਪੱਟਾ, ਚਾਰ ਪੰਜ ਸੌ ਰੁਪਏ ਦਾ ਵਿਕਦਾ ਜੀ।
ਹਾਂਜੀ, ਛੇ ਛੇ ਸੱਤ ਸੱਤ ਸੌ ਦਾ ਵਿਕਦਾ ਆ।
ਠੀਕ ਹੈ ਜੀ। ਆਹ ਦੇਖੋ ਕਾਟਨ ਤੇ ਕੱਪੜਾ, ਕੱਪੜਾ ਵੀ ਪੂਰਾ ਵਧੀਆ, ਕੋਈ ਐ ਨਹੀਂ ਹੈ ਕਿ ਹਲਕਾ ਵੇਸ ਹੋਊਗਾ, ਲੈਸ ਵਗੈਰਾ ਦਾ ਕੰਮ ਹੈ, ਨਾਲ ਇਹਦੇ ਨਾਲ ਵਧੀਆ ਆ ਗਿਆ ਜੀ ਦੁਪੱਟਾ।
ਹਾਂਜੀ
ਰੰਗ ਆਣਗੇ ਚਾਰ, ਕੋਈ ਲਾਟ ਦਾ ਕੰਮ ਨਹੀਂਗਾ, ਫਰੈਸ਼ ਮਾਲ ਹੋਊਗਾ ਜਿਹੜਾ ਵੀ ਹੋਊਗਾ।
ਜੀ
ਠੀਕ ਹੈ ਜੀ। ਇਹ ਵੀਰ ਜੀ ਆਪਾਂ ਸਿਰਫ ਢਾਈ ਸੌ ਰੁਪਏ ਦਾ ਦੇਵਾਂਗੇ। ਇਹ ਦੇਖੋ ਵੀਰ ਜੀ, ਜਿਵੇਂ ਹੁਣ ਲੀ ਵੀ ਜੀ ਪਿਓਰ ਦਾ ਸੂਟ ਹੈ, ਘੇਰੇ ਤੇ ਆ ਗਿਆ ਵਰਕ, ਨਾਲ ਆ ਕੇ ਕਟਵਰਕ ਵਾਲਾ ਦੁਪੱਟਾ।
ਜੀ
ਸੂਟ ਵੀਰ ਜੀ ਪਲੇਨ ਸੂਟ ਲੀ ਵੀ ਦਾ ਚਾਰ ਚਾਰ ਸੌ ਦਾ ਵਿਕਦਾ, ਇਹ ਤਿੰਨ ਸੌ ਚਾਲੀ ਰੁਪਏ ਦੇ ਵਿੱਚ ਕੱਢਿਆ ਕਢਾਇਆ ਦੇ ਦਾਂਗੇ।
ਜੀ।
ਆਹ ਕਰੇਬ ਦਾ ਸੂਟ ਹੈ, ਸਾਰੇ ਫਰੰਟ ਤੇ ਵਰਕ, ਚਨੂਨ ਦਾ ਦੁਪੱਟਾ ਨਾਲ, ਉਹ ਵੀ ਕੱਢਿਆ ਹੋਇਆ। ਸੂਟ ਵਿਕਦਾ ਹਜ਼ਾਰ ਰੁਪਏ ਦਾ, ਇਹ ਚਾਰ ਸੌ ਰੁਪਏ ਰੇਂਜ ਸੂਟ ਦੇਣਾ।
ਇਹਨਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਚਾਹੇ ਤੁਸੀਂ ਰੀਸੇਲਰ ਹੋ, ਤੁਹਾਡੇ ਪਿੰਡਾਂ ਪਿੰਡਾਂ ਦੇ ਵਿੱਚ ਤੁਹਾਡੀਆਂ ਛੋਟੀਆਂ ਛੋਟੀਆਂ ਦੁਕਾਨਾਂ, ਮੈਂ ਤੁਹਾਨੂੰ ਸਲਾਹ ਦੇ ਰਿਹਾ ਵੀਹ ਪੱਚੀ ਹਜ਼ਾਰ ਰੁਪਈਆ ਲਿਆਓ, ਨਵਾਂ ਕੰਮ ਸ਼ੁਰੂ ਕਰ ਲਓ, ਕੱਪੜੇ ਦਾ ਕੰਮ ਚੰਗਾ ਆ।
ਆਹ ਲੀਵੀ ਦਾ ਕੁੜਤਾ ਵੇ ਮੈਂ, ਇਹ 'ਚ ਪੰਦਰਾਂ ਵੀਹ ਰੰਗ ਮਿਲ ਜਾਣਗੇ।
ਜੀ। ਹਾਂਜੀ,
ਆਮ ਢਾਈ ਤਿੰਨ ਸੌ ਦਾ ਵਿਕਦਾ
ਪੰਜ ਸੌ ਤੋਂ ਸ਼ੁਰੂ ਕਰਦੇ ਕਈ ਦੁਕਾਨਦਾਰ ਤਾਂ।
ਕਰਦੇ ਨੇ ਜੀ।
ਹੂੰ।
ਇਹ ਇੱਕ ਸੌ ਅੱਸੀ ਤੋਂ ਸ਼ੁਰੂ ਕਰਦੇ ਆ।
ਅੱਛਾ, ਇੱਕ ਸੌ ਅੱਸੀ ਰੁਪਏ ਦੇ ਦੋਗੇ ਤੁਸੀਂ?
ਹਾਂ, ਇੱਕ ਸੌ ਅੱਸੀ ਦਾ ਪੰਜ ਮੀਟਰ ਦਾ ਕੁੜਤਾ ਪਿਆ। ਜਿਵੇਂ ਹੁਣ ਨਾ ਆਹ ਬਾਗ ਆਉਂਦੇ ਆ ਸਾਡੇ ਕੋਲੇ, ਪੂਰਾ ਹੈਵੀ ਦੇਖੋ ਪਾਕਿਸਤਾਨੀ ਬਾਗ ਹੈ, ਸ਼ੀਸ਼ੇ ਲੱਗੇ ਆ।
ਹਾਂਜੀ
ਆਮ ਅੱਠ ਸੌ ਨੌ ਸੌ ਰੁਪਏ ਤੋਂ ਸ਼ੁਰੂ ਕਰਦੇ ਆ ਲੋਕ, ਇਹ ਪੰਜ ਸੌ ਰੁਪਏ ਦੀ ਰੇਂਜ ਹੈ।
ਹੈਗਾ। ਅੱਛਾ, ਇਹ ਪੰਜ ਸੌ ਹੀ ਦੇ ਦੇਣਾ
ਇਸ ਤੋਂ ਇਹ ਤੁਹਾਨੂੰ ਆਹ ਦਿਖਾਉਂਦੇ ਆ ਬਨਾਰਸੀ ਸੂਟ ਹੈ, ਪਿਓਰ ਸਿਲਕ ਦੀ ਸਲਵਾਰ ਲੱਗੀ ਹੈ, ਪਿਓਰ ਬਨਾਰਸੀ ਹੈ।
ਜੀ,
ਇਹਦੇ ਵਿੱਚ ਰੰਗ ਮਿਲ ਜਾਣਗੇ ਛੱਬੀ, ਪੂਰੇ ਗਿਣ ਕੇ ਛੱਬੀ ਰੰਗ ਆਏ। ਆਹ ਦੇਖੋ ਦੁਪੱਟਾ, ਦੇਖੋ ਪੂਰਾ ਵੱਡਾ ਦੁਪੱਟਾ, ਅੱਠ ਸੌ ਰੁਪਏ ਦਾ।
ਖੁੱਲਾ ਡੁੱਲਾ। ਆ ਲਓ, ਜਿਹੜਾ ਬਾਜ਼ਾਰ 'ਚ ਅਠਾਰਾਂ ਸੌ ਦਾ ਸੂਟ ਆ, ਇੱਥੇ ਤੁਹਾਨੂੰ ਅੱਠ ਸੌ ਦਾ ਦੇ ਰਹੇ ਆ
ਆਹ ਦੇਖੋ ਜੀ ਕਰੇਬ ਦਾ ਸੂਟ ਹੈ, ਸਾਰਾ ਫਰੰਟ ਨਾਲ ਹੈਵੀ ਹੈਗਾ, ਬਾਜੂ ਵਰਕ ਸਭ ਦੇ ਹੀ ਆਉਣਗੇ ਇਹਨਾਂ ਦੇ। ਫੁੱਲ ਚਨੂਨ ਦੇ ਦੁਪੱਟੇ, ਦੁਪੱਟੇ ਵੀ ਪੂਰੇ ਹੈਵੀ ਆਉਣਗੇ।
ਜੀ।
ਸੂਟ ਵੀਰ ਜੀ ਦੋ ਦੋ ਹਜ਼ਾਰ ਦੀ ਰੇਂਜ 'ਚ ਇਹ ਸੂਟ ਵਿਕਦੇ।
ਹੂੰ
ਠੀਕ ਹੈ ਜੀ। ਬਾਜੂ ਦੇ ਵੀ ਹੈਂਡ ਵਰਕ ਆਊਗਾ। ਇਹ ਦੇਣਾ ਜੀ ਆਪਾਂ ਬਾਰਾਂ ਸੌ ਰੁਪਏ ਦਾ। ਜੋ ਵਰਕ ਹੁੰਦਾ ਹੈ ਇਹ ਆਪਣੀ ਹੈਗੀ ਕਢਾਈ ਦੀ, ਜੋ ਹੀ ਆਪਣੀਆਂ ਮਸ਼ੀਨਾਂ ਹੈ ਉੱਥੇ ਵਰਕ ਹੁੰਦਾ ਹੈ।
ਜੀ।
ਆਹ ਤਾਂ ਹੀ ਨਾਮ ਲਿਖਿਆ ਸਿਮਰਨ ਟੈਕਸਟਾਈਲ।
ਹੂੰ ਜੀ ਜੀ, ਆਪਣੀ ਖੁਦ ਦੀ ਮੈਨੂਫੈਕਚਰਿੰਗ ਆ
ਹਾਂਜੀ, ਖੁਦ ਦੀ ਮੈਨੂਫੈਕਚਰਿੰਗ ਹੈ, ਤਾਂ ਹੀ ਰੇਟ ਘੱਟ ਹੈ। ਠੀਕ ਹੈ ਜੀ। ਬਾਜੂ ਪੂਰੇ ਹੈਵੀ, ਚਨੂਨ ਫੁੱਲ ਚਨੂਨ ਦਾ ਦੁਪੱਟਾ, ਦੁਪੱਟਾ ਪੂਰਾ ਹੈਵੀ।
ਜੀ।
ਇਹ ਤੇਰਾਂ ਸੌ ਸੱਤਰ ਰੁਪਏ ਦਾ ਸੂਟ ਦੇਣਾ। ਠੀਕ ਹੈ, ਡਿਜ਼ਾਈਨਰ ਪੀਸ ਹੈ। ਆਹ ਦੇਖੋ ਆਨੰਦ ਕਾਰਜ ਵਾਲੇ ਜਿਵੇਂ ਪੀਸ ਹੁੰਦੇ ਹੈਗੇ, ਪੂਰਾ ਹੈਵੀ ਫਰੰਟ ਹੈ ਜੀ।
ਜੀ
ਨਾਲ ਇਹਦੇ ਨਾਲ ਦੇਖੋ ਜੀ ਆਹ ਬਾਜੂ ਤੇ ਵਰਕ ਆ ਗਿਆ, ਨਾਲ ਇਹਦੇ ਆ ਗਿਆ ਜੀ ਆਹ ਸਲਵਾਰ ਤੇ ਵਰਕ ਆ ਗਿਆ।
ਹਾਂਜੀ ਜੀ।
ਸੂਟ ਇਹ ਚਾਰ ਚਾਰ ਹਜ਼ਾਰ ਪੰਜ ਪੰਜ ਹਜ਼ਾਰ ਦੀ ਰੇਂਜ 'ਚ ਵਿਕਦਾ ਹੈ, ਪੂਰਾ ਹੈਵੀ ਦੁਪੱਟੇ ਦੇ ਨਾਲ।
ਹੂੰ।
ਇਹ ਦੇਣਾ ਜੀ ਸਿਰਫ ਸਾਢੇ ਸਤਾਈ ਸੌ ਰੁਪਏ ਰੇਂਜ 'ਚ।
ਅੱਛਾ, ਸਾਢੇ ਸਤਾਈ ਸੌ ਰੁਪਏ ਦੇ ਦੇਣਾ। ਲਓ ਵੀ ਪੰਜਾਬ ਦੇ ਲੋਕ ਕਹਿੰਦੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ ਹੋਵੇ, ਦਾਜ ਬੀੜ ਦਾ ਕੱਪੜਾ ਲੈਣਾ ਹੋਵੇ ਤਾਂ ਬਠਿੰਡੇ ਵਾਲੇ ਸਰਦਾਰਾਂ ਤੋਂ ਬਿਨਾਂ ਕਿਤੇ ਗੱਲ ਨਹੀਂ ਬਣਦੀ। ਪੰਜਾਬ 'ਚ ਹੋਰ ਕਿਸੇ ਸ਼ੋਰੂਮ ਤੇ ਜਾਈਏ, ਦੁਕਾਨ ਤੇ ਜਾਈਏ ਤਾਂ ਇੱਕ ਇੱਕ ਲੱਖ ਰੁਪਇਆ ਲੱਗਦਾ। ਜੇ ਬਠਿੰਡੇ ਵਾਲੇ ਸਰਦਾਰਾਂ ਕੋਲ Maur mandi ਚੱਲ ਜਾਈਏ, ਚਾਲੀ ਹਜ਼ਾਰ ਰੁਪਏ 'ਚ ਕੱਪੜਾ ਲੈ ਕੇ ਆਈਦਾ। ਬਾਈ ਜੀ ਹੈਰਾਨੀ ਬੜੀ ਆ, ਸਾਰੇ ਬਾਜ਼ਾਰਾਂ ਦੇ ਵਿੱਚ ਬੜੀ ਲਾਲਾ ਲਾਲਾ, ਸਾਰੇ ਕਹਿੰਦੇ ਮੰਦਾ ਪੈ ਗਿਆ, ਕੋਈ ਕਹਿੰਦੇ ਕਸਟਮਰ ਨਹੀਂ। ਇੱਕ ਤੁਹਾਡੀ ਗੱਲ ਬੜੀ ਮਸ਼ਹੂਰ ਆ, ਬਾਜ਼ਾਰ 'ਚ ਜਾਂਦੇ ਆ ਤਾਂ ਲੱਖ ਰੁਪਏ ਲੱਗਦਾ, ਬਠਿੰਡੇ ਵਾਲੇ ਸਰਦਾਰਾਂ ਕੋਲ ਜਾਂਦੇ ਆ ਤਾਂ ਚਾਲੀ ਹਜ਼ਾਰ ਲੱਗਦਾ। ਫਰਕ ਬੜਾ ਕੱਢਤਾ ਤੁਸੀਂ।
ਬਾਈ ਜੀ ਦੇਖੋ ਆਪਣਾ ਮਾਰਜਨ ਹੈਗਾ ਬਹੁਤ ਜਾਇਜ਼, ਕਮਾਈ ਅਸੀਂ ਵੀ ਕਰਦੇ ਹਾਂ, ਪਰ ਲੋਕਾਂ ਵਾਂਗੂ ਨਹੀਂ ਆਏ। ਉਹੀ ਲੋਕਾਂ ਦਾ ਪਿਆਰ ਹੈ ਜਿਹੜਾ ਸਾਡੇ ਮੰਦਾ ਨਹੀਂ ਆਣ ਦਿੰਦੇ।
ਜੀ।
ਠੀਕ ਨਹੀਂ ਜੀ? ਜਾਇਜ਼ ਨਫੇ ਤੇ ਕੱਪੜਾ ਦਿੰਦੇ ਆ ਤੇ ਜਾਇਜ਼ ਅਗਲੇ ਨੂੰ ਲੱਗਦਾ ਵੀ ਹੈ।
ਜੀ।
ਤੁਹਾਨੂੰ ਕੱਪੜਾ ਦਿਖਾਉਂਦੇ ਆ, ਆਹ ਦੇਖੋ, ਜਿਵੇਂ ਹੁਣ ਆਹ ਸੂਟ ਹੈ, ਬਾਜ਼ਾਰਾਂ ਦੇ ਵਿੱਚ ਜਾਓਗੇ ਦੇਖੋ ਆਹ ਕਾਟਨ ਦਾ ਕੱਪੜਾ ਹੈ, ਨਾਲ ਇਹਨਾਂ ਜੈਪੁਰੀ ਦੁਪੱਟਾ, ਚਾਰ ਪੰਜ ਸੌ ਰੁਪਏ ਦਾ ਵਿਕਦਾ ਜੀ।
ਹਾਂਜੀ। ਛੇ ਛੇ ਸੱਤ ਸੱਤ ਸੌ ਦਾ ਵਿਕਦਾ ਆ।
ਠੀਕ ਹੈ ਜੀ। ਆਹ ਦੇਖੋ ਕਾਟਨ ਤੇ ਕੱਪੜਾ, ਕੱਪੜਾ ਵੀ ਪੂਰਾ ਵਧੀਆ, ਕੋਈ ਐ ਨਹੀਂ ਹੈ ਕਿ ਹਲਕਾ ਵੇਸ ਹੋਊਗਾ, ਲੈਸ ਵਗੈਰਾ ਦਾ ਕੰਮ ਹੈ, ਨਾਲ ਇਹਦੇ ਨਾਲ ਵਧੀਆ ਆ ਗਿਆ ਜੀ ਦੁਪੱਟਾ।
ਹਾਂਜੀ।
ਰੰਗ ਆਣਗੇ ਚਾਰ, ਕੋਈ ਲਾਟ ਦਾ ਕੰਮ ਨਹੀਂਗਾ, ਫਰੈਸ਼ ਮਾਲ ਹੋਊਗਾ ਜਿਹੜਾ ਵੀ ਹੋਊਗਾ।
ਜੀ।
ਠੀਕ ਹੈ ਜੀ। ਇਹ ਵੀਰ ਜੀ ਆਪਾਂ ਸਿਰਫ ਢਾਈ ਸੌ ਰੁਪਏ ਦਾ ਦੇਵਾਂਗੇ।
ਢਾਈ ਸੌ ਰੁਪਏ ਦਾ ਕਢਾਈ ਵਾਲਾ ਸੂਟ ਦੁਪੱਟਾ ਨਾਲ।
ਹਾਂਜੀ
ਸੋ ਤੁਸੀਂ ਆਹ ਚੈੱਕ ਕਰ ਲਓ, ਜਿਹੜੇ ਕਹਿੰਦੇ ਵੀ ਚੱਕਰ ਕੀ ਹੈਗਾ, ਚੱਕਰ ਸਿਰਫ ਇਹ ਹੀ ਆ, ਆ ਜਿਹੜਾ ਬਾਜ਼ਾਰ 'ਚ ਛੇ ਸੱਤ ਸੌ ਦਾ ਸੂਟ ਕਢਾਈ ਵਾਲਾ, ਬਠਿੰਡੇ ਵਾਲੇ ਸਰਦਾਰੀ ਦੁਕਾਨ ਸਿਮਰਨ ਟੈਕਸਟਾਈਲ ਤੇ ਆ ਜਾਓ, Maur mandi, ਢਾਈ ਸੌ ਰੁਪਏ 'ਚ ਲੈ ਜਾਓ। ਪੰਜ ਸੌ ਦੇ ਦੋ ਸੂਟ ਪੂਰੇ ਕੱਢੇ ਕਢਾਏ। ਇਹਦਾ ਉਹਦਾ ਹੀ ਫਾਇਦਾ, ਜੇ ਕਿਸੇ ਨੇ ਨਵਾਂ ਕੰਮ ਸ਼ੁਰੂ ਕਰਨਾ, ਕੋਈ ਰੀਸੇਲਰ ਆ, ਕੋਈ ਦੁਕਾਨਦਾਰ ਆ, ਉਹ ਵੀ ਬੜਾ ਵੱਡਾ ਫਾਇਦਾ ਲੈ ਸਕਦੇ ਆ।
ਹਾਂਜੀ ਵੀਰ ਜੀ, ਸਾਡਾ ਦੇਖੋ ਹੋਲਸੇਲ ਦਾ ਕੰਮ ਹੈ, ਤੁਸੀਂ ਇੱਕ ਲੈ ਲਓ, ਤੁਸੀਂ ਚਾਰ ਲੈ ਲਓ, ਜਿੰਨੇ ਮਰਜ਼ੀ ਲੈ ਲਓ, ਸੈਟ ਕੁਆਂਟੀਟੀ 'ਚ ਮਾਲ ਮਿਲ ਜੂਗਾ।
ਜੀ।
ਹੋਲਸੇਲ ਰੇਟ ਹੈ, ਸਿੰਗਲ ਦਾ ਵੀ ਉਹੀ ਰੇਟ ਹੈ ਤੇ ਇਕੱਠੇ ਦਾ ਵੀ ਉਹੀ ਰੇਟ ਹੈ।
ਹੂੰ ਜੀ।
ਇਸ ਤੋਂ ਬਾਅਦ ਵੀਰ ਜੀ ਤੁਹਾਨੂੰ ਆਹ ਦਿਖਾਉਂਦੇ ਹਾਂ, ਆਹ ਦੇਖੋ ਜੀ, ਨੈਕ ਵਰਕ ਦਾ ਸੂਟ ਹੈ, ਗਲੇ ਤੇ ਆ ਗਿਆ ਵਰਕ, ਡੀਜਾਮ ਤੇ ਹੈ ਕੱਪੜਾ।
ਹੂੰ ਜੀ।
ਰੰਗ ਆਣਗੇ ਇਹਦੇ ਵਿੱਚ ਦੇਖੋ ਫੈਂਸੀ, ਜਿਵੇਂ ਆਹ ਬਲੈਕ ਆ ਗਿਆ ਜੀ, ਗੋਲਡਨ ਆ ਗਿਆ,
ਹੂੰ
ਕਾਫੀ ਕਲਰ ਆ ਗਿਆ, ਗ੍ਰੇ ਕਲਰ ਆ ਗਿਆ।
ਜੀ।
ਇਹ ਵੀਰ ਜੀ ਛੇ ਸੱਤ ਸੌ ਦਾ ਸੂਟ ਵਿਕਦਾ, ਇਹ ਲੈਣਾ ਦੋ ਸੌ ਸੱਤਰ ਰੁਪਏ ਦਾ।
ਹੂੰ ਦੇਖੋ ਕਲਰ ਵੀ ਬਹੁਤ ਸੋਹਣੇ ਆ, ਕੱਪੜਾ ਵੀ ਸੋਹਣਾ, ਕਢਾਈ ਵੀ ਕੱਢੀ। ਬਾਜ਼ਾਰ ਦਾ ਰੇਟ ਛੇ ਸੱਤ ਸੌ, ਇਹ ਤੁਹਾਨੂੰ ਦੇ ਦੇਣਾ ਦੋ ਸੌ ਸੱਤਰ ਰੁਪਏ ਚ। ਭਾਵੇਂ ਇੱਕ ਇੱਕ ਲੈ ਜਾਓ, ਭਾਵੇਂ ਦੋ ਦੋ ਲੈ ਜਾਓ, ਭਾਵੇਂ ਲੈ ਜਾਓ ਸੈੱਟ ਬਾਏ ਸੈੱਟ, ਕਹਿੰਦੇ ਹੋਲਸੇਲ ਰੇਟਾਂ ਤੇ ਦੇਵਾਂਗੇ ਕੱਪੜਾ।
ਇਸ ਤੋਂ ਵੀਰ ਜੀ ਆਹ ਦੇਖੋ ਮਸਲੀਨ ਦਾ ਕੱਪੜਾ ਹੈ ਜੀ, ਨਾਲ ਆਊਗਾ ਇਹਦੇ ਨਾਲ ਦੁਪੱਟਾ ਵਰਕ ਵਾਲਾ। ਆਹ ਦੇਖੋ ਜੀ ਵਰਕ ਦੇਖੋ, ਪੂਰਾ ਵਧੀਆ ਵਰਕ ਹੋਇਆ, ਤੇ ਨਾਲ ਇਹਦੇ ਨਾਲ ਆ ਗਿਆ ਜੀ ਵਰਕ ਵਾਲਾ ਦੁਪੱਟਾ।
ਜੀ।
ਠੀਕ ਹੈ ਜੀ, ਆ ਗਿਆ ਦੁਪੱਟਾ ਜੀ। ਸੂਟ ਵੀਰ ਜੀ ਕਿਸੇ ਨੇ ਦੇਖੋ ਜੀ ਲੈਣ ਦੇਣ ਚ ਦੇਣਾ, ਆਪ ਸਵਾ ਕੇ ਪਾਣਾ ਜਾਂ ਅੱਗੇ ਵੇਚਣਾ, ਪੰਜ ਸੌ ਰੁਪਏ ਦਾ ਸੂਟ ਅੱਗੇ ਵਧੀਆ ਵਿਕਦਾ, ਇਹ ਸਿਰਫ ਦੋ ਸੌ ਅੱਸੀ ਰੁਪਏ ਦਾ ਦੇਵਾਂਗੇ।
ਹੂੰ ਹੂੰ ਸੋ ਤੁਸੀਂ ਚੈੱਕ ਕਰ ਲਓ, ਜਿਹੜਾ ਲੋਕਾਂ ਦੇ ਦੁਕਾਨਾਂ ਦੇ ਰਸ਼ ਹੈ ਨਾ, ਵਿਆਹ ਸ਼ਾਦੀਆਂ ਦਾ ਸੀਜ਼ਨ ਹੁੰਦਾ ਇੱਥੇ ਮਾਰਚ, ਅਪ੍ਰੈਲ, ਮਈ, ਜੂਨ, ਜੁਲਾਈ, ਅਗਸਤ, ਜਦੋਂ ਮਰਜ਼ੀ ਆ ਜਾਓ, ਇਦਾਂ ਹੀ ਰਸ਼ ਹੁੰਦਾ, ਕਿਉਂਕਿ ਕੱਪੜਾ ਕੌਡੀਆਂ ਦੇ ਭਾਅ ਦੇ ਰਹੇ ਆ।
ਆਹ ਦੇਖੋ ਚਾਰ ਚਾਰ ਰੰਗਾਂ ਦਾ ਸੈੱਟ ਹੈਗਾ, ਕੋਈ ਐ ਨਹੀਂ ਕੋਈ ਲਾਟ ਦਾ ਮਾਲ ਹੈ, ਚਾਰ ਚਾਰ ਰੰਗ ਪੂਰੇ ਆਉਣਗੇ, ਕਢਾਈ ਪੂਰੀ ਵਧੀਆ ਆਊਗੀ।
ਹੂੰ ਪਰ ਮੈਂ ਤਾਂ ਹੈਰਾਨ ਆ, ਬਹੁਤ ਸਾਰੇ ਦੁਕਾਨਦਾਰ ਥਾਪੀਆਂ ਮਾਰਦੇ, ਮੇਰੀ ਮਿੱਲ ਆ, ਅਸੀਂ ਫੈਕਟਰੀਆਂ ਵਾਲੇ ਆ। ਇਹ ਭਾਅ ਤਾਂ ਉਹਨਾਂ ਤੋਂ ਨਹੀਂ ਦੇ ਹੁੰਦਾ ਜਿਹੜਾ ਰੇਟ ਤੁਸੀਂ ਦੇਈ ਜਾਂਦੇ ਹੋ।
ਬਾਈ ਜੀ ਬੇਫਾਲਤੂ ਫੁਕਰੀ ਮਾਰੇ ਦਾ ਸਹਾਰਾ ਕੀ ਹੈ, ਠੀਕ ਨਹੀਂ?
ਹੂੰ
ਜਾਇਜ਼ ਨਫੇ ਤੇ ਤੁਹਾਨੂੰ ਕੱਪੜਾ ਦਿੰਦੇ ਆਗੇ, ਜਾਇਜ਼ ਵਰਕ ਹੈ, ਠੀਕ ਨਹੀਂ ਜੀ?
ਜੀ।
ਆਪਾਂ ਦਸ ਵੀਹ ਰੁਪਏ ਸੂਟ ਤੇ ਤੁਹਾਨੂੰ ਸੂਟ ਦੇ ਦਿੰਦੇ, ਠੀਕ ਹੈ ਨਾ ਜੀ?
ਹੂੰ ਪਰ ਦਸ ਦਸ ਰੁਪਏ, ਵੀਹ ਵੀਹ ਰੁਪਏ ਦੇ ਮਾਰਜਨ ਦੇ ਨਾਲ ਫੇਰ ਚੱਲਦਾ ਕਿੱਦਾਂ ਸਾਰਾ ਸਰਕਲ?
ਵੀਰ ਜੀ ਵਿਕਦੇ ਉਸ ਹਿਸਾਬ ਨਾਲ ਹੈ, ਐਂ ਥੋੜ੍ਹੀ ਹੈ ਕਿ ਅਸੀਂ ਦਸ ਜਾਂ ਵੀਹ ਸੂਟ ਵੇਚਣੇ, ਤੀਹ ਸੂਟ ਵੇਚਣੇ, ਵੇਚਣੇ ਵੀ ਸੌ, ਦੋ ਸੌ, ਤਿੰਨ ਸੌ ਸੂਟ ਆਏ ਆ, ਰੋਜ਼ ਦੀ ਕੁਆਂਟੀਟੀ ਹੈਗੀ, ਸਾਡਾ ਤਾਂ ਉਹੀ ਨਫਾ ਹੈ।
ਹੂੰ ਜੀ।
ਇਹ ਦੇਖੋ ਵੀਰ ਜੀ, ਜਿਵੇਂ ਹੁਣ ਲੀਜੀ ਬੀਜੀ ਪਿਓਰ ਦਾ ਸੂਟ ਹੈ, ਘੇਰੇ ਤੇ ਆ ਗਿਆ ਵਰਕ, ਨਾਲ ਆ ਕੇ ਕਟ ਵਰਕ ਵਾਲਾ ਦੁਪੱਟਾ।
ਜੀ
ਸੂਟ ਵੀਰ ਜੀ ਪਲੇਨ ਸੂਟ ਲੀ ਦਾ ਚਾਰ ਚਾਰ ਸੌ ਦਾ ਵਿਕਦਾ, ਇਹ ਤਿੰਨ ਸੌ ਚਾਲੀ ਰੁਪਏ ਦੇ ਵਿੱਚ ਕੱਢਿਆ ਕਢਾਇਆ ਦੇ ਦਾਂਗੇ।
ਜੀ ਆ ਲਓ, ਆ ਵੀ ਤੁਹਾਨੂੰ ਤਿੰਨ ਸੌ ਚਾਲੀ ਰੁਪਏ ਦਾ ਮਿਲ ਜਾਣਾ। ਤੁਸੀਂ ਹੈਰਾਨ ਵੀ ਹੁੰਦੇ ਹੋਣੇ ਆ, ਬਹੁਤ ਸਾਰੇ ਲੋਕ ਪਰੇਸ਼ਾਨ ਹੁੰਦੇ ਹੋਣੇ ਆ ਵੀ ਬਾਜ਼ਾਰ 'ਚ ਗਏ ਸੀਗੇ ਵੀ ਅਸੀਂ ਤਾਂ ਸੱਤ ਅੱਠ ਸੌ ਦਾ ਲੈ ਲਿਆ, ਪਹਿਲਾਂ ਕਿਉਂ ਨਹੀਂ ਆਏ? ਚਲੋ ਕੋਈ ਨਹੀਂ, ਕਹਿੰਦੇ ਡੁੱਲੇ ਬਿਰਾਂ ਦਾ ਕੁਛ ਨਹੀਂ, ਹੁਣ ਵੀ ਆ ਜਾਓ, ਫਾਇਦਾ ਬਹੁਤ ਹੋਣਾ। ਵਿਆਹ ਸ਼ਾਦੀ ਦੇ ਸੀਜ਼ਨ ਦੇ ਵਿੱਚ ਕਿਤੇ ਜਾਣ ਦੀ ਲੋੜ ਨਹੀਂ। ਇਹ ਬਠਿੰਡਾ ਜ਼ਿਲ੍ਹਾ ਨਹੀਂ, ਪੂਰੇ ਪੰਜਾਬ ਦਾ ਸਭ ਤੋਂ ਵੱਡਾ ਹੋਲਸੇਲ ਸਟੋਰ ਹੈਗਾ ਜਿੱਥੇ ਫਾਇਦੇ ਹੋ ਰਹੇ ਆ।
ਇਸ ਤੋਂ ਜੀ ਆਹ ਦੇਖੋ ਜੀ, ਮਸਲੀਨ ਦਾ ਸੂਟ ਹੈ, ਰੰਗ ਆਣਗੇ ਇਹਦੇ 'ਚ ਪੰਜ, ਆਲ ਓਵਰ ਸੂਟ ਹੈ, ਕੋਈ ਮੈਚਿੰਗ ਨਹੀਂ ਹੈਗਾ, ਪਿਓਰ ਮਸਲੀਨ ਤੇ ਕੱਪੜਾ।
ਹਾਂਜੀ
ਆਹ ਵਰਕ ਆ ਗਿਆ ਜੀ ਘੇਰੇ ਤੇ, ਨਾਲ ਆ ਗਿਆ ਮਸਲੀਨ ਦਾ ਦੁਪੱਟਾ ਕਟ ਵਰਕ ਵਾਲਾ, ਵਿੱਚ ਗੋਲਡਨ ਲਾਈਨਿੰਗ ਹੈ।
ਜੀ,
ਆਹ ਦੇਖੋ ਜੀ, ਸੂਟ ਵੀ ਵਿਕਦਾ ਵੀਰ ਜੀ ਸੱਤ ਸੌ ਅੱਠ ਸੌ ਰੁਪਏ ਦਾ, ਇਹ ਚਾਰ ਸੌ ਰੁਪਏ ਰੇਂਜ 'ਚ ਲੱਗਣਾ।
ਇਹ ਵੀ ਚਾਰ ਸੌ ਰੁਪਏ ਦੇ ਦੇਣਾ।
ਹਾਂਜੀ, ਇਹਦੇ ਵਿੱਚ ਛੇ ਰੰਗ ਹੈ ਜੀ ਪੂਰੇ।
ਰੰਗ ਇਹ 'ਚ ਕਿੰਨੇ ਜੀ?
ਆਹ ਦੇਖੋ ਜੀ, ਪੂਰੇ ਗਿਣ ਕੇ ਛੇ ਰੰਗ ਨੇ। ਆਹ ਦੇਖੋ,
ਦੇਖੋ ਰੰਗ ਵੀ ਸੋਹਣੇ ਸੋਹਣੇ ਆ ਤੇ ਰੇਟ ਤਾਂ ਹੈ ਹੀ ਕਮਾਲ ਦਾ।
ਆਹ ਕਰੇਬ ਦਾ ਸੂਟ ਹੈ, ਸਾਰੇ ਫਰੰਟ ਤੇ ਵਰਕ, ਚਨੂਨ ਦਾ ਦੁਪੱਟਾ ਨਾਲ, ਉਹ ਵੀ ਕੱਢਿਆ ਹੋਇਆ। ਸੂਟ ਵਿਕਦਾ ਹਜ਼ਾਰ ਰੁਪਏ ਦਾ, ਇਹ ਚਾਰ ਸੌ ਰੁਪਏ ਰੇਂਜ ਸੂਟ ਦੇਣਾ ਆਪਾਂ।
ਦੇਖੋ ਮੈਂ ਚੈਲੰਜ ਕਰਦਾ, ਜਿਹੜੇ ਮਰਜ਼ੀ ਦੁਕਾਨ ਤੇ ਚਲ ਜਿਓ, ਡੰਮੀ ਤੇ ਲਾ ਕੇ ਹਜ਼ਾਰ ਹਜ਼ਾਰ ਬਾਰਾਂ ਬਾਰਾਂ ਸੌ ਰੁਪਏ ਦਾ ਸੂਟ ਆ, ਪਰ ਸਾਡੇ ਕੋਲ ਆ ਜਾਓ, ਲੈ ਜਾਓ ਚਾਰ ਸੌ ਰੁਪਏ ਦਾ। ਬਾਜ਼ਾਰ 'ਚ ਬਾਰਾਂ ਸੌ ਦਾ ਇੱਕ ਆਉਣਾ, ਇੱਥੇ ਬਾਰਾਂ ਸੌ ਦੇ ਤਿੰਨ, ਮਤਲਬ ਤਿੱਗਣੇ ਤਿੱਗਣੇ ਰੇਟ ਬਾਜ਼ਾਰ ਨਾਲੋਂ ਘੱਟ ਕੀਤੇ ਆ ਇੱਥੇ
ਆਹ ਦੇਖੋ, ਛੇ ਰੰਗ ਦਾ ਪੂਰਾ ਚਾਰਟ ਆਊਗਾ। ਆਹ ਦੇਖੋ ਜੀ, ਛੇ ਰੰਗ ਆਉਣਗੇ, ਡਿਜ਼ਾਈਨ ਇਹਦੇ ਵਿੱਚ ਕਈ ਆ ਜਾਣਗੇ। ਜਿਵੇਂ ਹੁਣ ਮੇਰੇ ਹੱਥ 'ਚ ਇੱਕ ਆਹ ਡਿਜ਼ਾਈਨ ਹੈ ਜੀ ਗੋਲਡਨ ਵਰਕ ਵਾਲਾ, ਪੂਰਾ ਹੈਵੀ ਫਰੰਟ ਹੈ। ਇਹਦਾ ਵੀ ਵੀਰ ਜੀ ਰੇਟ ਚਾਰ ਸੌ ਰੁਪਏ ਹੀ ਹੈ।
ਜੀ।
ਆਹ ਦੇਖੋ, ਇਹਦੇ ਨਾਲ ਦੁਪੱਟਾ ਵੀ ਇਸ ਤਰ੍ਹਾਂ ਦਾ ਹੀ ਵਰਕ ਵਾਲਾ ਦੁਪੱਟਾ ਇਹਦੇ ਨਾਲ। ਆਹ ਦੇਖੋ ਜੀ, ਚਾਰ ਸੌ ਰੁਪਏ ਦਾ ਸੂਟ ਹੈ ਜੀ। ਇਹਦੇ ਵਿੱਚ ਵੀਰ ਜੀ ਆਹ ਦੇਖੋ, ਪੰਜ ਪੰਜ ਛੇ ਛੇ ਰੰਗ ਹਰੇਕ ਡਿਜ਼ਾਈਨ ਦੇ ਵਿੱਚ ਮਿਲਣਗੇ।
ਦੇਖੋ ਇੱਥੇ ਇੱਦਾਂ ਨਹੀਂ ਬਈ ਜੇ ਤੁਹਾਨੂੰ ਅਸੀਂ ਕਲੈਕਸ਼ਨ ਦਿਖਾ ਰਹੇ ਆ ਵੀ ਇੱਕ ਜਾਂ ਦੋ ਡਿਜ਼ਾਈਨ ਆ, ਹਰ ਇੱਕ ਦੇ ਵਿੱਚ ਡਿਜ਼ਾਈਨ ਵੀ ਬਹੁਤ ਆ, ਰੰਗ ਵੀ ਬਹੁਤ ਆ। ਇੱਥੇ ਫਾਇਦਾ ਕੀ ਆ, ਹੋਲਸੇਲ ਸ਼ਾਪ ਆ, ਭਾਵੇਂ ਸਿੰਗਲ ਸਿੰਗਲ ਸੂਟ ਲੈ ਜਾਓ, ਲੋਕਾਂ ਨੂੰ ਇਹ ਨਹੀਂ ਕਹਿਣਾ ਵੀ ਸੈੱਟ ਬਾਏ ਸੈੱਟ ਹੀ ਲੈਣਾ ਪੈਣਾ।
ਇਸ ਵਿੱਚ ਜੀ ਆਹ ਦੇਖੋ, ਮਸਲੀਨ ਦਾ ਸੂਟ ਹੈ, ਸਾਰਾ ਫਰੰਟ ਹੈਵੀ ਹੈ, ਵਰਕ ਦੇਖੋ ਕਿੱਡਾ ਵਧੀਆ, ਚਨੂਨ ਦਾ ਦੁਪੱਟਾ ਨਾਲ ਹੈ, ਉਹ ਵੀ ਵਰਕ ਵਾਲਾ। ਸੂਟ ਹਜ਼ਾਰ ਹਜ਼ਾਰ ਦੀ ਰੇਂਜ 'ਚ ਵਿਕਦੇ ਆ, ਇਹ ਚਾਰ ਸੌ ਅੱਸੀ ਰੁਪਏ ਰੇਂਜ ਸੂਟ ਲੱਗੂਗਾ ਜੀ।
ਬਾਈ ਜੀ ਕਰੀ ਕੀ ਜਾਂਦੇ ਹੋ? ਆਹੀ ਤਾਂ ਦਿਨ ਹੈਗੇ ਪੈਸੇ ਕਮਾਉਣ ਦੇ, ਤੁਸੀਂ ਮੈਨੂੰ ਲੱਗਦਾ ਵੀ ਲਟਾਉਣ ਤੇ ਲੱਗੇ ਹੋ। ਚਾਰ ਸੌ ਅੱਸੀ ਰੁਪਏ ਦਾ ਬਹੁਤ ਸਾਰੀਆਂ ਦੁਕਾਨਾਂ ਤੇ ਜਾਂਦੇ ਆ, ਸ਼ੋਅਰੂਮਾਂ ਤੇ ਜਾਂਦੇ ਆ, ਹਜ਼ਾਰ ਬਾਰਾਂ ਸੌ ਤੋਂ ਘੱਟ ਕੋਈ ਬੋਲਦਾ ਨਹੀਂ ਹੈਗਾ
ਵੀਰ ਜੀ ਜੇ ਅਸੀਂ ਰੇਟ ਜਾਇਜ਼ ਲਾਉਂਦੇ ਹਾਂ ਤਾਂ ਹੀ ਲੋਕ ਸਾਡੇ ਕੋਲੋਂ ਦੇਖੋ ਡੇਢ ਡੇਢ ਦੋ ਦੋ ਸੌ ਕਿਲੋਮੀਟਰ ਤੋਂ ਆਉਂਦੇ ਆ।
ਜੀ।
ਜੇ ਅਸੀਂ ਮਤਲਬ ਕਿ ਨੌ ਸੌ ਹਜ਼ਾਰ ਦਾ ਦਊਂਗਾ, ਮੇਰੇ ਕੋਲੇ ਦੇਖੋ ਲੋਕਲ ਵਾਲਾ ਗਾਹਕ ਰਹਿ ਜਾਊਗਾ, ਬਾਹਰੋਂ ਕਿੰਨੇ ਆਉਣਾ।
ਸੋ ਇਹ ਵੀ ਗੱਲ ਪੱਕੀ ਆ। ਇੱਥੇ ਜਿੱਦਾਂ ਕਹਿੰਦੇ ਵੀ ਦੁਕਾਨਦਾਰ ਨੂੰ, ਕਸਟਮਰ ਨੂੰ ਆਪਣੇ ਪੰਜ ਸੱਤ ਕਿਲੋਮੀਟਰ ਤੋਂ ਬੁਲਾਉਣਾ ਬੜਾ ਔਖਾ ਹੁੰਦਾ, ਪਰ ਬਠਿੰਡੇ ਵਾਲੇ ਸਰਦਾਰ ਸਿਮਰਨ ਟੈਕਸਟਾਈਲ ਇੱਥੇ ਸੌ ਕਿਲੋਮੀਟਰ, ਦੋ ਸੌ ਕਿਲੋਮੀਟਰ, ਢਾਈ ਢਾਈ ਸੌ ਕਿਲੋਮੀਟਰ, ਪੰਜਾਬ, ਹਰਿਆਣਾ, ਜੰਮੂ ਕਸ਼ਮੀਰ ਤੱਕ ਤੋਂ ਵੀ ਲੋਕ ਇੱਥੇ ਆ ਕੇ ਸ਼ਾਪਿੰਗ ਕਰ ਰਹੇ ਆ।
ਆਹ ਦੇਖੋ ਜੀ, ਇਹਨਾਂ ਦੇ ਵਿੱਚ ਨਾ ਜੀ ਤੁਹਾਨੂੰ ਡਿਜ਼ਾਈਨ ਵੀ ਕਈ ਮਿਲ ਜਾਣਗੇ। ਜਿਵੇਂ ਹੁਣ ਆਹ ਦੇਖੋ ਚਾਰ ਸੌ ਅੱਸੀ ਵਾਲੀ ਰੇਂਜ ਤੁਹਾਨੂੰ ਮੈਂ ਇੱਕ ਆਹ ਸੂਟ ਦਿਖਾਇਆ, ਇੱਕ ਡਿਜ਼ਾਈਨ ਆਹ ਦੇਖੋ, ਇਹ ਵੀ ਚਾਰ ਸੌ ਤੇ ਅੱਸੀ ਰੁਪਏ ਰੇਂਜ 'ਚ ਹੀ ਲੱਗਣਾ ਹੈਗਾ। ਡਿਜ਼ਾਈਨ ਦੇਖੋ ਕਿੱਡਾ ਭਾਰਾ ਹੈ, ਨਾਲ ਇਹਨਾਂ ਮਸਲੀਨ ਦਾ ਹੀ ਦੁਪੱਟਾ ਹੈ ਤੇ ਦੁਪੱਟਾ ਉਹ ਵੀ ਵਰਕ ਵਾਲਾ ਹੈ।
ਬਿਲਕੁਲ।
ਆਹ ਦੇਖੋ ਜੀ, ਤੇ ਇਹਦੇ ਪੂਰਾ ਬ੍ਰਾਈਟ ਚਾਰਟ ਆਊਗਾ, ਡਿਜ਼ਾਈਨ ਵੀ ਪੂਰਾ ਸੋਹਣਾ ਤੇ ਚਾਰਟ ਵੀ ਬੜਾ ਵਧੀਆ।
ਦੇਖੋ, ਬਹੁਤ ਸੋਹਣੇ ਸੋਹਣੇ ਕਟ ਵਰਕ ਦੇ ਦੁਪੱਟੇ, ਡਿਜ਼ਾਈਨ ਬੜੇ ਸੋਹਣੇ, ਘੇਰੇ ਹੈਵੀ, ਫਰੰਟ ਹੈਵੀ। ਰੇਟ ਤਾਂ ਕਹਿੰਦੇ ਜਿੱਦਾਂ ਨਾ ਬਈ ਮਿੱਟੀ ਦੇ ਭਾਈ ਆ, ਚਾਰ ਸੌ ਅੱਸੀ ਰੁਪਏ ਚ ਲੈ ਜਾਓ ਤੁਸੀਂ
ਆਹ ਲਓ, ਆਹ ਰੰਗ ਨੇ ਇਹਨਾਂ ਦੇ, ਚਾਰ ਸੌ ਅੱਸੀ ਰੁਪਏ ਜੀ। ਇੱਕ ਆਹ ਦੇਖੋ ਜੀ, ਸ਼ਿਮਰ ਦਾ ਸੂਟ ਹੈ ਜੀ, ਹੈਂਡ ਵਰਕ ਨਾਲ ਹੋਇਆ ਹੈਗਾ।
ਜੀ।
ਠੀਕ ਹੈ ਜੀ। ਆਹ ਦੇਖੋ, ਫਰੰਟ ਪੂਰਾ ਹੈਵੀ ਆਊਗਾ, ਦੁਪੱਟਾ ਪੂਰਾ ਵਧੀਆ ਆਊਗਾ। ਆਹ ਦੇਖੋ ਵੀਰ ਜੀ, ਡਿਜ਼ਾਈਨ ਦੇਖੋ
ਦੇਖੋ, ਇੱਕ ਗੱਲ ਹੋਰ ਵੀ ਹੈਗੀ ਆ ਨਾ, ਹੋਰ ਦੁਕਾਨਾਂ ਤੇ ਜਾਂਦੇ ਆ, ਸੂਟ ਤੁਹਾਨੂੰ ਦਿਖਾਉਂਦੇ ਆ, ਰੇਟ ਇੱਕ ਅੱਧੇ ਸੂਟ ਦਾ ਦੱਸ ਕੇ ਚੁੱਪ ਕਰ ਜਾਂਦੇ। ਇੱਥੇ ਸਾਫ ਸੁਥਰਾ ਕੰਮ ਆ, ਇਮਾਨਦਾਰੀ ਦੇ ਨਾਲ ਕੰਮ ਆ, ਕੱਲੀ ਕੱਲੀ ਚੀਜ਼ ਖੋਲ ਕੇ ਦਿਖਾ ਰਹੇ ਆ, ਕੱਲਾ ਕੱਲਾ ਰੇਟ ਦੱਸ ਰਹੇ ਆ, ਐਦਾਂ ਤੁਹਾਨੂੰ ਕਿਸੇ ਨੇ ਨਹੀਂ ਦੱਸਣਾ। ਬਾਈ ਜੀ, ਇਹਦਾ ਰੇਟ ਵੀ ਦੱਸ ਦਿਓ।
ਵੀਰ ਜੀ, ਇਹ ਲੱਗਣਾ ਸਿਰਫ ਚਾਰ ਸੌ ਚਾਲੀ ਰੁਪਏ ਦਾ।
ਹੋਰ ਘਟਾ ਤੇ ਚਾਲੀ ਰੁਪਈਏ।
ਹਾਂਜੀ,
ਆ ਲਓ, ਚਾਰ ਸੌ ਚਾਲੀ ਰੁਪਏ ਚ ਲੈ ਜਾਓ। ਦੇਖੋ, ਹੋਰ ਚਾਲੀ ਰੁਪਈਏ ਘਟਾਤੇ ਇਹਦੇ ਵੀ।
ਆਹ ਇਹ 'ਚ ਡਿਜ਼ਾਈਨ ਵੀ ਹੈਗੀ ਹੈ ਜੀ, ਰੰਗ ਵੀ ਹੈ, ਡਿਜ਼ਾਈਨ ਵੀ ਹੈ। ਹਾਂਜੀ, ਇਸ ਤੋਂ ਵੀ ਜੀ ਆਹ ਦੇਖੋ, ਗੋਲਡਨ ਵਰਕ ਵਾਲਾ ਸੂਟ ਹੈ, ਇਹ ਵਿਚਿੱਤਰਾ ਸ਼ਿਮਰ ਤੇ ਕੱਪੜਾ ਆ ਗਿਆ, ਨਾਲ ਇਹਦੇ ਨਾਲ ਆ ਗਿਆ ਜੀ ਦੁਪੱਟਾ ਵਰਕ ਵਾਲਾ। ਆਹ ਦੇਖੋ ਜੀ, ਇਹਦੇ ਵਿੱਚ ਵੀ ਦੇਖੋ ਕਲਰ ਚਾਰਟ ਵਾਧੂ ਮਿਲ ਜਾਣਗੇ। ਇਹਦਾ ਰੇਟ ਵੀਰ ਜੀ ਸਾਢੇ ਚਾਰ ਸੌ ਰੁਪਏ ਦਾ ਸੂਟ ਹੈ।
ਲਓ, ਆਹ ਦੇਖੋ, ਤੁਸੀਂ ਕਹਿੰਦੇ ਉਹਨੇ ਮਜ਼ਾਕ ਕਰਦੇ ਆ, ਬਹੁਤ ਸਾਰੇ ਲੋਕ ਇਹ ਵੀ ਕਹਿੰਦੇ ਆ ਵੀ ਇਹ ਸੱਚ ਹੈਗਾ। ਤੁਸੀਂ ਇਹ ਚੈੱਕ ਕਰ ਲਓ, ਇੱਥੇ ਕੱਲੇ ਕੱਲੇ ਸੂਟ ਦੇ ਰੇਟ ਵੀ ਲਿਖ ਕੇ ਲਾਇਆ। ਇੱਥੇ ਇਦਾਂ ਨਹੀਂ ਵੀ ਬੋਲਦੇ ਕੁਛ, ਕਹਿੰਦੇ ਕੁਛ। ਦੇਖੋ, ਚਾਰ ਸੌ ਪੰਜਾਹ ਰੁਪਏ ਕਹਿ ਰਹੇ ਤੇ ਚਾਰ ਸੌ ਪੰਜਾਹ ਰੁਪਏ ਦਾ ਸੂਟ ਤੁਹਾਨੂੰ ਦੇ ਦੇਣਾ ਆ। ਤੁਸੀਂ ਫੋਨ ਕਰਕੇ ਇਹ ਨਾ ਪੁੱਛੋ ਵੀ ਬਾਈ ਇੰਨੇ ਦਾ ਸੂਟ ਦੇ ਦਿੰਦੇ ਹੋ। ਅਸੀਂ ਜੋ ਵੀਡੀਓ 'ਚ ਬੋਲ ਰਹੇ ਆ ਉਹ ਸੱਚ ਆ। ਤੁਸੀਂ ਚੁੱਪ ਕਰਕੇ ਸਕੂਟਰ, ਮੋਟਰਸਾਈਕਲ, ਗੱਡੀ, ਕਾਰ, ਭਾਵੇਂ ਬੱਸ 'ਚ ਆ ਜਾਓ, ਤੁਹਾਨੂੰ ਕੱਪੜਾ ਮਿਲ ਜਾਣਾ। ਸਿਮਰਨ ਟੈਕਸਟਾਈਲ ਪੰਜਾਬ ਦਾ ਵੱਡਾ ਬ੍ਰਾਂਡ ਆ, ਫਾਈਵ ਸਟਾਰ ਰੇਟਿੰਗ ਆ, ਲੋਕ ਇਹਨੂੰ ਪਸੰਦ ਕਰਦੇ ਆ, ਟਰਸਟ ਕਰਦੇ ਆ। Saanjh Tv ਇਸ ਗੱਲ ਦੀ ਗਾਰੰਟੀ ਲੈਂਦਾ ਵੀ ਤੁਸੀਂ ਆ ਜਾਓ, ਜਿਹੜਾ ਕੱਪੜਾ ਜੋ ਕੁਆਲਿਟੀ ਕਹਿ ਰਹੇ ਆ ਤੁਹਾਨੂੰ ਉਹੀ ਦਵਾਂਗੇ, ਰੇਟ ਵੀ ਤੁਹਾਨੂੰ ਉਹੀ ਮਿਲੂਗਾ।
ਆਹ ਦੇਖੋ ਵੀਰ ਜੀ, ਇੱਕ ਆਹ ਆ ਗਿਆ ਔਰਗੈਂਜ਼ਾ ਦੇ ਕੱਪੜਾ ਆ ਗਿਆ ਜੀ, ਸਾਰਾ ਫਰੰਟ ਹੈਵੀ ਹੈ, ਮਸਲੀਨ ਦੀ ਸਲਵਾਰ ਨਾਲ ਹੈ ਤੇ ਔਰਗੈਂਜ਼ਾ ਦਾ ਹੀ ਦੁਪੱਟਾ ਵਰਕ ਵਾਲਾ ਹੈ।
ਹੂੰ
ਸੂਟ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਸੌ ਰੇਂਜ 'ਚ ਵਿਕਦੇ ਆ।
ਜੀ।
ਇਹ ਦੇਣਾ ਜੀ ਆਪਾਂ ਪੰਜ ਸੌ ਸੱਤਰ ਰੁਪਏ ਦਾ।
ਆਹ ਦੇਖੋ ਤਾਂ ਹੈ ਕੋਈ ਇਹਦੇ ਮੁਕਾਬਲੇ ਦੇ ਵਿੱਚ ਇਹ ਰੇਟ ਤੁਸੀਂ ਹੁਣ ਸੁਣੀ ਜਾਓ, ਵੱਡੇ ਵੱਡੇ ਦੁਕਾਨਦਾਰ, ਹੋਲਸੇਲਰ ਵੀ ਇਹ ਰੇਟ ਨਹੀਂ ਦੇ ਸਕਦੇ ਜੋ ਤੁਹਾਨੂੰ ਅਸੀਂ ਦੱਸ ਰਹੇ ਹਾਂ
ਆਹ ਦੇਖੋ ਜੀ, ਆਹ ਡਿਜ਼ਾਈਨ ਹੈਗਾ, ਦੁਪੱਟਾ ਵੀ ਪੂਰਾ ਸੋਹਣਾ ਹੈਗਾ, ਮੈਚਿੰਗ ਸੂਟ ਹੈ, ਵੇਸ ਦੇਖੋ ਸ਼ਿਮਰ ਦਾ ਸੂਟ ਹੈ, ਸਾਰਾ ਫਰੰਟ ਹੈਵੀ ਹੈ। ਆਹ ਦੇਖੋ ਜੀ, ਨਾਲ ਆਊਗਾ ਹੈਵੀ ਦੁਪੱਟਾ, ਉਹ ਵੀ ਸ਼ਿਮਰ ਦਾ।
ਜੀ।
ਠੀਕ ਹੈ ਜੀ, ਸੂਟ ਤੁਹਾਨੂੰ ਆਮ ਹੀ ਪਤਾ ਹੈਗਾ ਕਿ ਬਾਰਾਂ ਪੰਦਰਾਂ ਸੌ ਤੋਂ ਘੱਟ ਸ਼ਿਮਰ ਦਾ ਸੂਟ ਕੋਈ ਮਿਲਦਾ ਨਹੀਂ।
ਨਹੀਂ ਮਿਲਦਾ।
ਠੀਕ ਹੈ ਜੀ, ਇਹ ਦੇਣਾ ਸਿਰਫ ਛੇ ਸੌ ਰੁਪਏ ਦਾ।
ਮੈਂ ਤਾਂ ਹੈਰਾਨ ਇਸ ਗੱਲ ਨੂੰ ਲੈ ਕੇ ਆ, ਰੇਟ ਘੱਟ ਆ, ਬ੍ਰਾਂਡ ਵੀ ਹੈਗੇ ਕੱਪੜੇ ਦੇ ਤੇ ਡਿਜ਼ਾਈਨ ਵੀ ਨਵੇਂ ਨਵੇਂ ਆ। ਹਜੇ ਇਹ ਡਿਜ਼ਾਈਨ ਆਮ ਦੁਕਾਨਾਂ ਤੇ ਆਏ ਨੇ ਜਿਹੜੇ ਤੁਸੀਂ ਸ਼ੋਅ ਕਰੀ ਜਾਂਦੇ ਹੋ।
ਦੇਖੋ, ਸਾਨੂੰ ਐਡਵਾਂਸ ਚੱਲਣਾ ਪੈਂਦਾ, ਸਾਡੇ ਕੋਲ ਹੋਲਸੇਲ ਕੰਮ ਹੈ, ਸਾਡੇ ਕੋਲ ਦੁਕਾਨਦਾਰਾਂ ਨੇ ਕੱਪੜਾ ਲੈਣਾ ਹੁੰਦਾ, ਜੇ ਐਡਵਾਂਸ ਚੱਲਾਂਗੇ ਤਾਂ ਹੀ ਉਹ ਦੇਖੋ ਤੁਹਾਨੂੰ ਅੱਗੇ ਦਿਖਾ ਸਕਦੇ ਨੇ।
ਹੂੰ ਦੇਖੋ, ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਚਾਹੇ ਤੁਸੀਂ ਰੀਸੇਲਰ ਹੋ, ਤੁਹਾਡੇ ਪਿੰਡਾਂ ਪਿੰਡਾਂ ਦੇ ਵਿੱਚ ਤੁਹਾਡੀਆਂ ਛੋਟੀਆਂ ਛੋਟੀਆਂ ਦੁਕਾਨਾਂ, ਮੈਂ ਤੁਹਾਨੂੰ ਸਲਾਹ ਦੇ ਰਿਹਾ, ਵੀਹ ਪੱਚੀ ਹਜ਼ਾਰ ਰੁਪਈਆ ਲਿਆਓ, ਨਵਾਂ ਕੰਮ ਸ਼ੁਰੂ ਕਰ ਲਓ, ਕੱਪੜੇ ਦਾ ਕੰਮ ਚੰਗਾ ਆ। ਸਿਮਰਨ ਟੈਕਸਟਾਈਲ ਦੇ ਆਉਣ ਦਾ ਫਾਇਦਾ ਕੀ ਆ? ਵੱਡੇ ਸਟੋਰਾਂ 'ਤੇ ਜਾਓਗੇ, ਸ਼ੋਰੂਮਾਂ 'ਤੇ ਜਾਓਗੇ, ਤੁਹਾਨੂੰ ਸੈੱਟ ਬਾਏ ਸੈੱਟ ਲੈਣਾ ਪੈਣਾ, ਪੈਸੇ ਜ਼ਿਆਦਾ ਲੱਗਣੇ ਆ। ਇੱਥੇ ਸਿੰਗਲ ਸਿੰਗਲ ਸੂਟ ਲੈ ਕੇ ਤੁਸੀਂ ਵੈਰਾਈਟੀ ਬਣਾ ਸਕਦੇ ਆ। ਬਹੁਤ ਸਾਰੇ ਲੋਕਾਂ ਨੇ ਇਹਨਾਂ ਨਾਲ ਜੁੜ ਕੇ ਦੁਕਾਨਾਂ ਖੋਲ੍ਹ ਲਈਆਂ, ਤੁਸੀਂ ਵੀ ਆਪਣੀ ਦੁਕਾਨ ਬਣਾ ਸਕਦੇ ਆ। ਆ ਜਾਓ, ਸਵੇਰੇ ਆ ਜਾਓ, ਵੱਡੇ ਫਾਇਦੇ ਇੱਥੇ ਹੋਣੇ ਆ।
ਇਹਦੇ ਵਿੱਚ ਨਾ ਵੀ ਜੀ ਚਾਰਟ ਵੀ ਹੈਗੇ ਆ। ਆਹ ਦੇਖੋ, ਜਿਵੇਂ ਹੁਣ ਲਾਈਟ ਚਾਰਟ ਲੈਣਾ ਹੈ ਲਾਈਟ ਚਾਰਟ ਮਿਲ ਜੂਗਾ, ਡਾਰਕ ਲੈਣਾ ਹੈ ਡਾਰਕ ਮਿਲ ਜੂਗਾ। ਆਹ ਦੇਖੋ, ਜੇ ਲਾਈਟ ਚਾਰਟ ਵੀ ਹੈਗਾ, ਉਸ ਤਰ੍ਹਾਂ ਹੀ ਵਰਕ ਹੈ, ਉਸ ਤਰ੍ਹਾਂ ਹੀ ਰੇਟ ਹੈ, ਛੇ ਸੌ ਰੁਪਏ ਦੀ ਇਹ ਸੂਟ ਹੈਗਾ। ਆਹ ਦੇਖੋ, ਇਸ ਤੋਂ ਵੀ ਜੀ ਆਹ ਦੇਖੋ, ਪਿਓਰ ਜਾਮ ਦਾ ਸੂਟ ਹੈ, ਹੈਂਡ ਵਰਕ ਵਾਲਾ, ਪਿਓਰ ਦੀ ਚੁੰਨੀ ਨਾਲ।
ਜੀ ਜੀ
ਆਮ ਹੀ ਹਜ਼ਾਰ ਬਾਰਾਂ ਸੌ ਤੋਂ ਸ਼ੁਰੂ ਹੁੰਦਾ ਹੈਗਾ ਜਾਮ ਤੇ ਹੈਂਡ ਵਰਕ।
ਜੀ
ਪਿਓਰ ਜਾਮ ਹੋਊਗੀ, ਐ ਨਹੀਂ ਹੈ ਕਿ ਜੇ ਸੈਮੀ ਜਾਮ ਨੂੰ ਜਾਂ ਡੀ ਜਾਮ ਨੂੰ ਆਪਾਂ ਪਿਓਰ ਕਹੀ ਚੱਲਾਂਗੇ।
ਬਿਲਕੁਲ
ਠੀਕ ਹੈ ਜੀ। ਪਿਓਰ ਦਾ ਦੁਪੱਟਾ ਨਾਲ ਹੈ, ਵਧੀਆ ਲੈਸ ਵਾਲਾ ਦੁਪੱਟਾ ਹੈ, ਨਾਲ ਆ ਗਿਆ ਆਹ ਵਰਕ ਵਾਲਾ ਦੁਪੱਟਾ।
ਜੀ।
ਇਹ ਵੀਰ ਜੀ ਆਪਾਂ ਨੂੰ ਲੱਗਣਾ ਸੱਤ ਸੌ ਅੱਸੀ ਰੁਪਏ ਦਾ ਸੂਟ।
ਇਹ ਤਾਂ ਤੁਸੀਂ ਗਿਆਰਾਂ ਬਾਰਾਂ ਸੌ ਵੀ ਕਹਿ ਰਹੇ ਹੋ ਤਾਂ ਵੀ ਬਾਜ਼ਾਰ ਨਾਲੋਂ ਬਹੁਤ ਸਸਤਾ ਹੋਵੇ, ਇਹ ਵੀ ਸੱਤ ਸੌ ਅੱਸੀ ਦੇ ਵਿੱਚ।
ਹਾਂਜੀ ਵੀਰ ਜੀ, ਆਹ ਦੇਖੋ, ਇਹ 'ਚ ਡਿਜ਼ਾਈਨ ਵੀ ਹੈਗੇ ਕਈ। ਆਹ ਦੇਖੋ, ਜਿਵੇਂ ਆਹ ਡਿਜ਼ਾਈਨ ਹੈ, ਇਹ ਵੀ ਸੱਤ ਸੌ ਅੱਸੀ ਵਿੱਚ ਪਿਓਰ ਦੀ ਚੁੰਨੀ ਨਾਲ। ਆਹ ਦੇਖੋ, ਆਮ ਹੀ ਆ ਗਿਆ ਦੁਪੱਟਾ।
ਹਾਂਜੀ
ਇਸ ਤੋਂ ਇਹ ਤੁਹਾਨੂੰ ਆਹ ਦਿਖਾਉਂਦੇ ਆ, ਬਨਾਰਸੀ ਸੂਟ ਹੈ, ਪਿਓਰ ਸਿਲਕ ਦੀ ਸਲਵਾਰ ਲੱਗੀ ਹੈ, ਪਿਓਰ ਬਨਾਰਸੀ ਹੈ।
ਜੀ।
ਇਹਦੇ ਵਿੱਚ ਰੰਗ ਮਿਲ ਜਾਣਗੇ ਛੱਬੀ, ਪੂਰੇ ਗਿਣ ਕੇ ਛੱਬੀ ਰੰਗ ਆਏ।
ਇਹ ਤਾਂ ਬਾਈ ਜੀ ਸੋਨਾ ਚਾਂਦੀ ਕਹਿ ਕਹਿ ਕੇ ਬਾਜ਼ਾਰ 'ਚ ਇੱਕੀ ਇੱਕੀ ਸੌ, ਬਾਈ ਬਾਈ ਸੌ, ਦੋ ਦੋ ਹਜ਼ਾਰ ਰੁਪਏ ਦਾ ਵਿਕ ਰਿਹਾ ਬਾਜ਼ਾਰ ਦੇ ਵਿੱਚ। ਤੁਸੀਂ ਮੈਨੂੰ ਆਪਣਾ ਰੇਟ ਦੱਸ ਦਿਓ ਕੀ ਹੈਗਾ।
ਇਹ ਵੀਰ ਜੀ ਆਪਾਂ ਆਹ ਸੂਟ, ਆਹ ਦੇਖੋ ਦੁਪੱਟਾ ਦੇਖੋ, ਪੂਰਾ ਵੱਡਾ ਦੁਪੱਟਾ, ਅੱਠ ਸੌ ਰੁਪਏ ਦਾ।
ਖੁੱਲਾ ਡੁੱਲਾ। ਆ ਲਓ, ਜਿਹੜਾ ਬਾਜ਼ਾਰ 'ਚ ਅਠਾਰਾਂ ਸੌ ਦਾ ਸੂਟ ਆ, ਇੱਥੇ ਤੁਹਾਨੂੰ ਅੱਠ ਸੌ ਦਾ ਦੇ ਰਹੇ ਆ। ਇੱਕ ਸੂਟ ਪਿੱਛੇ ਇੱਕ ਹਜ਼ਾਰ ਰੁਪਇਆ ਤੁਹਾਡਾ ਬਚ ਰਿਹਾ। ਹੋਰ ਤੁਸੀਂ ਦੱਸੋ ਵੀ ਕੀ ਚਾਹੀਦਾ? ਮਤਲਬ ਹਰ ਪੱਖੋਂ ਫਾਇਦੇ ਹੈਗੇ ਆ। ਇਹਦੇ ਵਿੱਚ ਵੀ ਰੰਗ ਦੇਖ ਲਓ ਕਿੰਨੇ ਸੋਹਣੇ ਸੋਹਣੇ ਨਾਲੇ।
ਆਹ ਦੇਖੋ ਜੀ, ਰੰਗ ਵੀ ਪੂਰੇ ਸੋਹਣੇ ਰੰਗ ਹੈ, ਪੂਰੇ ਗਿਣ ਕੇ ਵੀ ਜੀ ਛੱਬੀ ਰੰਗ ਤੁਹਾਨੂੰ ਮਿਲ ਜਾਣਗੇ।
ਹਾਂਜੀ
ਆਹ ਦੇਖੋ, ਹੁਣ ਕੇਰਾਂ ਦਾ ਦੇਖੋ, ਤੁਹਾਨੂੰ ਮੈਂ ਪੰਜ ਛੇ ਰੰਗ ਦਿਖਾ ਰਿਹਾ, ਮਿਲ ਜਾਣਗੇ ਸਾਰੇ।
ਹੂੰ ਜੀ।
ਆਹ ਦੇਖੋ, ਸਾਰੇ ਰੰਗ ਹੀ ਮਿਲ ਜਾਣਗੇ। ਤੇ ਬਾਕੀ ਤੁਹਾਨੂੰ ਇਸ ਤੋਂ ਬਾਅਦ ਮੈਂ ਹੋਰ ਆਈਟਮਾਂ ਦਿਖਾਉਣਾ।
ਜਿਹਨੇ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਦਾਜ ਬਰੀ ਦਾ ਕੱਪੜਾ, ਜਿਹੜਾ ਪੰਜਾਹ ਹਜ਼ਾਰ ਰੁਪਏ ਤੁਸੀਂ ਦਾਜ ਬਰੀ ਬਣਾਉਂਦੇ ਹੋ, ਇੱਥੇ ਵੀਹ ਹਜ਼ਾਰ ਰੁਪਏ ਦੀ ਬਣਦੀ ਆ। ਇੱਕ ਲੱਖ ਵਾਲੀ ਦਾਜ ਬਰੀ ਇੱਥੇ ਚਾਲੀ ਹਜ਼ਾਰ ਰੁਪਏ ਦੀ ਬਣਦੀ ਆ। ਮੈਨੂੰ ਥੋੜ੍ਹੀ ਹੋਰ ਇਹਦੋਂ ਉੱਪਰਲੀ ਵੀ ਦਿਖਾ ਦਿਓ
ਆਹ ਦੇਖੋ ਜੀ, ਕਰੇਪ ਦਾ ਸੂਟ ਹੈ, ਸਾਰਾ ਫਰੰਟ ਨਾਲ ਹੈਵੀ ਹੈਗਾ, ਬਾਜੂ ਵਰਕ ਸਭ ਦੇ ਹੀ ਆਉਣਗੇ ਇਹਨਾਂ ਦੇ। ਫੁੱਲ ਚਨੂਨ ਦੇ ਦੁਪੱਟੇ, ਦੁਪੱਟੇ ਵੀ ਪੂਰੇ ਹੈਵੀ ਆਉਣਗੇ।
ਜੀ।
ਸੂਟ ਵੀਰ ਜੀ ਦੋ ਦੋ ਹਜ਼ਾਰ ਦੀ ਰੇਂਜ 'ਚ ਇਹ ਸੂਟ ਵਿਕਦੇ।
ਹੂੰ
ਠੀਕ ਹੈ ਜੀ, ਬਾਜੂ ਦੇ ਵੀ ਹੈਂਡ ਵਰਕ ਆਊਗਾ। ਇਹ ਦੇਣਾ ਜੀ ਆਪਾਂ ਬਾਰਾਂ ਸੌ ਰੁਪਏ ਦਾ।
ਬਾਰਾਂ ਸੌ ਰੁਪਏ ਦੇ ਦੇਣਾ ਇਹ।
ਹਾਂਜੀ, ਚਾਰ ਚਾਰ ਰੰਗਾਂ ਦਾ ਸੈੱਟ ਹੈ, ਸੈੱਟ ਵੀ ਬੜਾ ਵਧੀਆ ਹੈ ਇਹਦੇ ਵਿੱਚ।
ਸੋ ਇੱਥੇ ਇਹ ਵੀ ਆ ਵੀ ਚਾਹੇ ਤੁਸੀਂ ਕੁੜੀਆਂ ਚਿੜੀਆਂ ਲੈਣਾ, ਚਾਹੇ ਮਿਡਲ ਏਜ ਲੈਣਾ, ਚਾਹੇ ਤੁਸੀਂ ਬਜ਼ੁਰਗਾਂ ਲੈਣਾ, ਸਾਰਿਆਂ ਲਈ ਵੈਰਾਈਟੀ ਇੱਕੋ ਛੱਤ ਤਾਂ ਵਧੀਆ ਮਿਲ ਜਾਂਦੀ ਆ।
ਆਹ ਦੇਖੋ ਜੀ, ਚਾਰ ਰੰਗ ਹੈ। ਆਹ ਦੇਖੋ ਜੀ, ਪੂਰਾ ਸੈੱਟ ਬਈ ਸੈੱਟ ਮਾਲ ਹੈ। ਤੇ ਆਪਾਂ ਕਹਿੰਦੇ ਸੀ ਨਾ ਕਿ ਇਹ ਦੇਖੋ ਰੇਟ ਕਿਵੇਂ ਘੱਟ ਹੈ।
ਹੂੰ
ਜੋ ਵਰਕ ਹੁੰਦਾ ਹੈ, ਇਹ ਆਪਣੀ ਹੈਗੀ ਕਢਾਈ ਦੀ, ਜੋ ਹੀ ਆਪਣੀਆਂ ਮਸ਼ੀਨਾਂ ਹੈ ਉੱਥੇ ਵਰਕ ਹੁੰਦਾ ਹੈ।
ਜੀ ਹੂੰ ਜੀ ਜੀ, ਆਪਣੀ ਖੁਦ ਦੀ ਮੈਨੂਫੈਕਚਰਿੰਗ ਆ।
ਆਹ ਤਾਂ ਹੀ ਨਾਮ ਲਿਖਿਆ ਸਿਮਰਨ ਟੈਕਸਟਾਈਲ। ਹਾਂਜੀ, ਖੁਦ ਦੀ ਮੈਨੂਫੈਕਚਰਿੰਗ ਹੈ, ਤਾਂ ਹੀ ਰੇਟ ਘੱਟ ਹੈ।
ਪਰ ਬਾਈ ਜੀ ਮੈਂ ਇਹ ਵੀ ਦੇਖ ਰਿਹਾ, ਇਹ ਕੋਈ ਕਾਪੀਆਂ ਨਹੀਂ ਹੈਗੀਆਂ, ਇਹ ਕੋਈ ਲੋਟ ਨਹੀਂ ਹੈ ਵੀ ਸੌਦੇ ਵਧੀਆ ਨਵੇਂ ਨਵੇਂ ਫਰੈਸ਼ ਪੀਸ ਦਿਖਾ ਰਹੇ ਹੋ। ਅੱਛਾ, ਇਹਦੇ ਵਿੱਚ ਕਾਰੀਗਰ ਨੇ ਵੀ ਕੋਈ ਕਮੀ ਨਹੀਂ ਛੱਡੀ ਹੈਗੀ।
ਇਹ ਵੀ ਜੀ ਸਾਰੀ ਡਿਜ਼ਾਈਨਿੰਗ ਖੁਦ ਦੀ ਹੁੰਦੀ ਹੈ, ਨਵੇਂ ਨਵੇਂ ਡਿਜ਼ਾਈਨ ਹੁੰਦੇ ਆ। ਸਭ ਤੋਂ ਦੇਖੋ ਬਾਜ਼ਾਰ ਨਾਲੋਂ ਹਟ ਕੇ ਆਈਟਮ ਤੁਹਾਨੂੰ ਸਾਡੇ ਕੋਲ ਮਿਲੂ, ਨਹੀਂ ਮਿਲਣੀ ਜੀ।
ਹੂੰ ਇਹ ਆਮ ਮਿਲਣੀ ਨਹੀਂ ਬਾਜ਼ਾਰ 'ਚ।
ਆਹ ਦੇਖੋ ਹੁਣ ਜਿਵੇਂ ਇੱਕ ਆਹ ਡਿਜ਼ਾਈਨ ਹੈ, ਪੂਰਾ ਹੈਵੀ ਡਿਜ਼ਾਈਨ ਹੈ, ਠੀਕ ਹੈ ਜੀ। ਆਮ ਜੇ ਅਸੀਂ ਗਾਹਕ ਨੂੰ ਕਹਿ ਦਈਏ ਪੱਚੀ ਸੌ ਦਾ, ਅਗਲਾ ਕਹੂਗਾ ਪੱਚੀ ਸੌ ਦਾ ਸਹੀ ਹੈ ਰੇਟ, ਠੀਕ ਹੈ ਜੀ।
ਹੂੰ
ਬਾਜੂ ਪੂਰੇ ਹੈਵੀ, ਚਨੂਨ ਫੁੱਲ ਚਨੂਨ ਦਾ ਦੁਪੱਟਾ, ਦੁਪੱਟਾ ਪੂਰਾ ਹੈਵੀ।
ਜੀ।
ਇਹ ਤੇਰਾਂ ਸੌ ਸੱਤਰ ਰੁਪਏ ਦਾ ਸੂਟ ਦੇਣਾ ਹੈ।
ਸੋ ਤੁਸੀਂ ਇਹ ਚੈੱਕ ਕਰ ਲਓ, ਤੁਸੀਂ ਬਹੁਤ ਵੱਡੇ ਸ਼ੋਰੂਮਾਂ 'ਚ ਜਦੋਂ ਜਾਂਦੇ ਆ ਉੱਥੇ ਸਾਡਾ ਫਰਕ ਪੈਂਦਾ। ਇਹ ਪੱਚੀ ਸੌ ਦਾ ਹੀ ਵਿਕਦਾ, ਇਹ ਤਿੰਨ ਹਜ਼ਾਰ ਦਾ ਹੀ ਵਿਕਦਾ, ਇਹ ਪੈਂਤੀ ਸੌ ਦਾ ਹੀ ਵਿਕਦਾ, ਪਰ ਸਾਡੇ ਕੋਲ ਰੇਟ ਲਿਖ ਕੇ ਲਿਆਇਆ ਆ, ਪੈਂਤੀ ਸੌ ਨਹੀਂ ਲੈਣਾ, ਤਿੰਨ ਹਜ਼ਾਰ ਨਹੀਂ ਲੈਣਾ, ਤੇਰਾਂ ਸੌ ਸੱਤਰ ਰੁਪਏ ਦੇ ਵਿੱਚ ਆਪਾਂ ਤੁਹਾਨੂੰ ਦੇਣਾ। ਰੰਗ ਇਹ 'ਚ ਵੀ ਹੈਗੇ ਆ।
ਹਾਂਜੀ, ਇਸ ਤੋਂ ਵੀਰ ਜੀ ਆਹ ਦੇਖੋ ਹੁਣ ਜਿਵੇਂ ਅਗਲਾ ਕਹਿੰਦਾ ਨਾ ਕਿ ਜਿਵੇਂ ਫੈਂਸੀ ਜਿਹੀਆਂ ਆਈਟਮਾਂ ਕੁੜੀਆਂ ਗਰਲਿਸ਼ ਚੀਜ਼ ਚਾਹੀਦੀ ਹੈ, ਆਹ ਆਈਟਮ ਆਈ ਹੈਗੀ।
ਜੀ
ਇਹ ਪਿਓਰ ਤੇ ਕੱਪੜਾ ਹੈਗਾ। ਆਹ ਦੇਖੋ ਪ੍ਰਿੰਟਡ ਦੇ ਉੱਪਰ ਵਰਕ ਹੈ, ਸਿਲਕ ਦੀ ਸਲਵਾਰ ਹੈ, ਸਿਲਕ ਸਲਵਾਰ ਦੇ ਉੱਪਰ ਆ ਗਏ ਜੀ ਵਰਕ।
ਜੀ
ਨਾਲ ਆ ਦੇਖੋ ਫੈਂਸੀ ਸ਼ਰਟ ਹੈ, ਇਹਦੇ ਵਿੱਚ ਡਿਜ਼ਾਈਨ ਕਾਫੀ ਨੇ। ਜਿਹੜੇ ਆਹ ਡਿਜ਼ਾਈਨ ਹੈ ਨਾ ਜੀ, ਫੈਂਸੀ ਜਿਹੇ ਡਿਜ਼ਾਈਨ ਹੈ, ਇਹਦੇ ਨਾਲ ਟੈਬੀ ਦਾ ਲੱਗਿਆ ਦੁਪੱਟਾ।
ਜੀ ਹੂੰ
ਦੁਪੱਟੇ ਦੀ ਡਿਜ਼ਾਈਨਿੰਗ ਵੀ ਦੇਖੋ, ਬੜੀ ਸ਼ਾਨਦਾਰ ਡਿਜ਼ਾਈਨਿੰਗ ਹੈ। ਆਹ ਡਿਜ਼ਾਈਨ ਹੈ। ਜਿਵੇਂ ਆਹ ਸੂਟ ਵੀਰ ਜੀ ਪੈਂਤੀ ਸੌ ਰੁਪਏ ਰੇਂਜ ਆਮ ਵਿਕਦੇ ਆ ਡਿਜ਼ਾਈਨਰ ਪੀਸ, ਇਹ ਦੋ ਹਜ਼ਾਰ ਸੱਤਰ ਰੁਪਏ ਰੇਂਜ ਲੱਗਣੇ ਜੀ।
ਹਾਂਜੀ ਜੀ। ਸੋ ਤੁਹਾਨੂੰ ਅਸੀਂ ਸਿਰਫ ਅੱਜ ਨਾ ਟ੍ਰੇਲਰ ਦਿਖਾ ਰਹੇ ਹਾਂ, ਥੋੜ੍ਹੇ ਥੋੜ੍ਹੇ ਸੈਂਪਲ ਦਿਖਾ ਰਹੇ ਹਾਂ। ਜਾਂ ਤੁਸੀਂ ਇੱਥੇ ਸ਼ਾਪ ਤੇ ਆਉਣਾ, ਤੁਹਾਨੂੰ ਇਹਦੇ ਨਾਲ ਦੇ ਸੌ ਸੌ ਡਿਜ਼ਾਈਨ, ਪੰਜਾਹ ਪੰਜਾਹ ਡਿਜ਼ਾਈਨ, ਹੋਰ ਐਕਸਟਰਾ ਸਮਾਨ ਤੁਹਾਨੂੰ ਮਿਲ ਜਾਣਾ। ਮਤਲਬ ਇੱਥੇ ਵਿਜ਼ਿਟ ਕਰ ਲਓ। ਆਹ ਵੀ ਦੇਖੋ ਤੁਸੀਂ।
ਆਹ ਦੇਖੋ ਜੀ ਪਿਓਰ ਨੈਚੁਰਲ ਤੇ ਕੱਪੜਾ ਜੀ, ਇਹਦੀ ਸਲਵਾਰ ਤੇ ਵੀ ਵਰਕ ਹੈ, ਬਾਜੂ ਤੇ ਵੀ ਵਰਕ ਹੈ, ਠੀਕ ਹੈ।
ਜੀ
ਡਿਜ਼ਾਈਨਰ ਪੀਸ ਹੈ। ਆਹ ਦੇਖੋ ਆਨੰਦ ਕਾਰਜ ਵਾਲੇ ਜਿਵੇਂ ਪੀਸ ਹੁੰਦੇ ਹੈਗੇ, ਪੂਰਾ ਹੈਵੀ ਫਰੰਟ ਹੈ ਜੀ।
ਜੀ
ਨਾਲ ਇਹਦੇ ਨਾਲ ਦੇਖੋ ਜੀ ਆਹ ਬਾਜੂ ਤੇ ਵਰਕ ਆ ਗਿਆ, ਨਾਲ ਇਹਦੇ ਆ ਗਿਆ ਜੀ ਆਹ ਸਲਵਾਰ ਤੇ ਵਰਕ ਆ ਗਿਆ।
ਹਾਂਜੀ ਜੀ
ਸੂਟ ਇਹ ਚਾਰ ਚਾਰ ਹਜ਼ਾਰ ਪੰਜ ਪੰਜ ਹਜ਼ਾਰ ਦੀ ਰੇਂਜ 'ਚ ਵਿਕਦਾ ਹੈ, ਪੂਰਾ ਹੈਵੀ ਦੁਪੱਟੇ ਦੇ ਨਾਲ।
ਹੂੰ
ਇਹ ਦੇਣਾ ਜੀ ਸਿਰਫ ਸਾਢੇ ਸਤਾਈ ਸੌ ਰੁਪਏ ਰੇਂਜ 'ਚ।
ਅੱਛਾ, ਸਾਢੇ ਸਤਾਈ ਸੌ ਰੁਪਏ ਦੇ ਦੇਣਾ।
ਇਹਦੇ ਵਿੱਚ ਨਾ ਜੀ ਆਹ ਦੇਖੋ ਜਿਵੇਂ ਕਲਰ ਵੀ ਮਿਲ ਜਾਣਗੇ।
ਆਹ ਹੁਣ ਤੁਹਾਨੂੰ ਪੰਜ ਹਜ਼ਾਰ, ਛੇ ਹਜ਼ਾਰ, ਪਚਵੰਜਾ ਸੌ ਖਰਚਣ ਦੀ ਲੋੜ ਨਹੀਂ। ਪੱਚੀ ਸੌ, ਛੱਬੀ ਸੌ, ਸਤਾਈ ਸਤਾਈ ਸੌ ਜੀ ਤੁਸੀਂ ਦੇਖੋ, ਨਾਲੇ ਕਲਰ ਦੇਖ ਲਓ ਕਿੰਨੇ ਸੋਹਣੇ ਤੇ ਕੰਮ ਵੀ ਦੇਖੋ ਕਿੰਨਾ ਸੋਹਣਾ।
ਆਹ ਦੇਖੋ ਫੋਟੋ ਵਾਲੇ ਪੀਸ ਹੈਗੇ, ਜਿਹੜੇ ਕੁੜੀਆਂ ਲੈ ਕੇ ਆਉਂਦੀਆਂ ਫੋਟੋਆਂ, ਉਹ ਡਿਜ਼ਾਈਨ ਬਣੇ ਨੇ ਸਾਰੇ।
ਦੇਖੋ ਸੂਟਾਂ ਦੇ ਵਿੱਚ ਤਾਂ ਮੈਂ ਦੇਖਿਆ ਤੁਸੀਂ ਬਹੁਤ ਸਾਰੇ ਫਾਇਦੇ ਕੀਤੇ ਭਰਾਵਾਂ ਦੇ ਲਈ, ਚਾਹੇ ਕਿਸੇ ਨੇ ਕੁੜਤੇ ਪਜਾਮੇ ਲੈਣੇ, ਪੈਂਟਾਂ ਸ਼ਰਟਾਂ ਲੈਣੀਆਂ, ਕੋਟ ਪੈਂਟ ਲੈਣੇ, ਉਹਨਾਂ ਲਈ ਵੀ ਕੋਈ ਵੈਰਾਈਟੀ ਹੈਗੀ ਆਪਣੇ ਕੋਲ?
ਸਾਰਾ ਕੁਝ ਹੀ ਮਿਲ ਜੂਗਾ ਤੁਹਾਨੂੰ। ਕੁੜਤਾ ਪਜਾਮਾ ਦਿਖਾਨਾ। ਆਹ ਦੇਖੋ ਜਿਵੇਂ ਹੁਣ ਲੀਵੀ ਦਾ ਕੁੜਤਾ ਪਜਾਮਾ ਹੈਗਾ, ਆਹ ਥਾਣ ਸੁੱਟੀ ਵੀਰ।
ਜੀ
ਆਹ ਦੇਖੋ ਜੀ ਆਹ ਲੀਵੀ ਦਾ ਕੁੜਤਾ ਪਜਾਮਾ, ਇਹ 'ਚ ਪੰਦਰਾਂ ਵੀਹ ਰੰਗ ਮਿਲ ਜਾਣਗੇ।
ਜੀ ਹਾਂਜੀ।
ਆਮ ਢਾਈ ਤਿੰਨ ਸੌ ਦਾ ਵਿਕਦਾ
ਪੰਜ ਸੌ ਤੋਂ ਸ਼ੁਰੂ ਕਰਦੇ ਕਈ ਦੁਕਾਨਦਾਰ ਤਾਂ।
ਕਰਦੇ ਨੇ ਜੀ, ਇਹ ਇੱਕ ਸੌ ਅੱਸੀ ਤੋਂ ਸ਼ੁਰੂ ਕਰਦੇ ਆ।
ਹੂੰ ਅੱਛਾ, ਇੱਕ ਸੌ ਅੱਸੀ ਰੁਪਏ ਦੇ ਦੂੰਗੇ ਤੁਸੀਂ।
ਹਾਂ, ਇੱਕ ਸੌ ਅੱਸੀ ਦਾ ਪੰਜ ਮੀਟਰ ਦਾ ਕੁੜਤਾ ਪਜਾਮਾ,
ਆਹ ਦੇਖੋ, ਹੁਣ ਤੁਸੀਂ ਪਰੇਸ਼ਾਨ ਹੁੰਦੇ ਹੋ, ਪਰ ਮੈਂ ਇੱਕ ਗੱਲ ਤੁਹਾਨੂੰ ਜ਼ਰੂਰ ਦੱਸ ਦੇਣਾ, ਤੁਹਾਡੇ ਮਨ 'ਚ ਕਿਤੇ ਇਹ ਗੱਲ ਨਾ ਵੀ ਇੱਕ ਸੌ ਅੱਸੀ ਰੁਪਏ, ਇੱਕ ਸੌ ਅੱਸੀ ਰੁਪਏ ਦਾ ਕੁੜਤਾ ਪਜਾਮਾ ਵੀ ਲੈਂਦੇ ਹੋ, ਵਧੀਆ ਹੈ ਜਿਹੜਾ ਸਮਾ ਕੇ ਤੁਸੀਂ ਪਾ ਸਕਦੇ ਆ। ਇਹੀ ਤੁਹਾਨੂੰ ਪੰਜ ਸੌ ਛੇ ਸੌ ਦਾ ਮਿਲਣਾ, ਇੱਥੇ ਤੁਸੀਂ ਆ ਜਾਓ, ਸਿਰਫ ਇੱਕ ਸੌ ਅੱਸੀ ਰੁਪਏ ਦੇ ਵਿੱਚ ਆਪਾਂ ਤੁਹਾਨੂੰ ਦੇਵਾਂਗੇ।
ਲੀਜੀ ਬੀਜੀ ਕੱਪੜਾ ਜੀ। ਇਸ ਵਿੱਚ ਜੀ ਆਹ ਦੇਖੋ ਹੁਣ ਜਿਵੇਂ ਪਿਓਰ ਕਾਟਨ ਹੈ, ਮਿਕਸ ਨਹੀਂ ਹੈ ਬਿਲਕੁਲ ਵੀ, ਪਿਓਰ ਸੂਤੀ ਕੇ ਜਮਾ ਪਿਓਰ ਸੂਤੀ ਕਾਟਨ ਦਾ ਕੁੜਤਾ ਪਜਾਮਾ, ਆਮ ਪੰਜ ਸੌ ਰੁਪਏ ਤੋਂ ਸ਼ੁਰੂ ਹੁੰਦਾ, ਇਹ ਦੇਣਾ ਢਾਈ ਸੌ ਰੁਪਏ ਦਾ।
ਜੀ ਹੂੰ ਜੀ। ਅੱਛਾ, ਇਹ ਢਾਈ ਸੌ, ਪੰਜ ਸੌ ਦੇ ਦੋ ਕਰਤੇ ਆਪਾਂ।
ਹਾਂ, ਪੰਜ ਸੌ ਦੇ ਦੋ ਮਿਲ ਜਾਣਗੇ।
ਜੀ
ਜਿਵੇਂ ਹੁਣ ਇਸ ਤੋਂ ਬਾਅਦ ਆਹ ਦੇਖੋ ਜੀ ਗੀਜਾ ਕਾਟਨ ਦਾ ਕੁੜਤਾ ਪਜਾਮਾ, ਆਹ ਗੀਜਾ ਕਾਟਨ ਦਾ ਵੱਡੇ ਪੈਨ ਦਾ ਕੁੜਤਾ ਪਜਾਮਾ, ਕੰਨੀ ਵੀ ਦੇਖ ਲਓ ਇਹਦੀ, ਗੀਜਾ ਕਾਟਨ ਕਿਹਾ, ਗੀਜਾ ਕਾਟਨ ਨਹੀਂ ਲਿਖਿਆ।
ਜੀ
ਵੱਡੇ ਪੈਨ ਦਾ ਸਾਢੇ ਤਿੰਨ ਮੀਟਰ ਦਾ ਕੁੜਤਾ ਪਜਾਮਾ ਬਣਦਾ। ਆਹ ਦੇਖੋ ਆਹ ਪਣਾ ਦੇਖੋ, ਪੂਰਾ ਵੱਡਾ ਪਣਾ ਹੈ ਜੀ, ਕੱਪੜਾ ਪੂਰਾ ਸ਼ਾਨਦਾਰ ਹੈ, ਖਰਾਬ ਨਹੀਂ ਹੋਊਗਾ।
ਜੀ ਜੀ ਹੂੰ ਬਿਲਕੁਲ।
ਠੀਕ ਹੈ ਜੀ। ਛੇ ਸੌ ਸੱਤ ਸੌ ਰੁਪਏ ਦਾ ਕੁੜਤਾ ਐਵੇਂ ਵਿਕਦਾ, ਆਮ ਹੀ ਵਿਕਦਾ, ਇਹ ਤਿੰਨ ਸੌ ਅੱਸੀ ਰੁਪਏ ਦਾ ਲੱਗੂ ਜੀ।
ਹੂੰ ਇਹ ਤਿੰਨ ਸੌ ਅੱਸੀ ਰੁਪਏ ਦੇ ਵਿੱਚ।
ਹਾਂਜੀ,
ਸੋ ਦੇਖੋ, ਬਾਜ਼ਾਰ 'ਚ ਤੁਹਾਡੇ ਡਬਲ ਹੀ ਪੈਸੇ ਹੋਣੇ ਆ, ਇੱਥੇ ਤੁਹਾਨੂੰ ਅੱਧੇ ਰੇਟ, ਅੱਬਲ ਤਾਂ ਤਿੰਨ ਤਿੰਨ ਗੁਣਾ ਘੱਟ ਰੇਟ ਬਾਜ਼ਾਰ ਨਾਲ ਮਿਲ ਰਹੇ ਆ। ਜਾਗੋਆਂ ਤੇ ਜਾਣ ਜੂਣ ਲਈ ਫੁਲਕਾਰੀਆਂ ਵੀ ਦਿਖਾ ਦਿਓ।
ਆਹ ਦੇਖੋ ਜੀ, ਜਿਵੇਂ ਹੁਣ ਨਾ ਆਹ ਬਾਗ ਆਉਂਦੇ ਸਾਡੇ ਕੋਲੇ, ਪੂਰਾ ਹੈਵੀ ਦੇਖੋ, ਪਾਕਿਸਤਾਨੀ ਬਾਗ ਹੈ, ਸ਼ੀਸ਼ੇ ਲੱਗੇ ਆ।
ਹਾਂਜੀ
ਆਮ ਅੱਠ ਸੌ ਨੌ ਸੌ ਰੁਪਏ ਤੋਂ ਸ਼ੁਰੂ ਕਰਦੇ ਲੋਕ, ਇਹ ਪੰਜ ਸੌ ਰੁਪਏ ਦੀ ਰੇਂਜ ਹੈ।
ਹੈਗਾ। ਅੱਛਾ, ਇਹ ਪੰਜ ਸੌ ਦੇ ਦੇਣਾ। ਇਹਦੇ ਵਿੱਚ ਡਿਜ਼ਾਈਨ ਬਹੁਤ ਆ।
ਤੇ ਇਸ ਤੋਂ ਬਾਅਦ ਇਹ 'ਚ ਡਿਜ਼ਾਈਨ ਵਾਧੂ ਹੈ ਜੀ। ਇਸ ਤੋਂ ਬਾਅਦ ਸਾਡੇ ਕੋਲ ਦੇਖੋ ਜੀ ਹੁੰਦਾ ਜਿਵੇਂ ਖੱਦਰ ਦਾ ਬਾਗ।
ਹੂੰ
ਖੱਦਰ ਦਾ ਬਾਗ ਤੁਹਾਨੂੰ ਆਮ ਦੁਕਾਨਾਂ ਤੇ ਦੇਖੋ ਜੀ ਦੇਖਣ ਨੂੰ ਨਹੀਂ ਮਿਲੂਗਾ। ਪੂਰਾ ਹੈਵੀ ਦੇਖੋ, ਆ ਪਿਓਰ ਖੱਦਰ ਦੇ ਉੱਪਰ ਵਰਕ ਹੋਇਆ।
ਹਾਂਜੀ
ਆਹ ਦੇਖੋ, ਪੂਰਾ ਹੈਵੀ ਕੰਮ ਹੋਇਆ, ਪੂਰਾ ਵੱਡਾ ਬਾਗ ਹੈ।
ਜੀ।
ਇਹਦੇ ਵਿੱਚ ਰੰਗ ਮਿਲ ਜਾਣਗੇ, ਦੋ ਤਿੰਨ ਰੰਗ ਮਿਲ ਜਾਣਗੇ, ਡਿਜ਼ਾਈਨ ਮਿਲ ਜਾਣਗੇ।
ਹੂੰ
ਇਹ ਵੀ ਜੀ ਜਿਵੇਂ ਆਪਾਂ ਕਹੀਏ ਨਾ ਕਿ ਤਿੰਨ ਹਜ਼ਾਰ ਦਾ, ਚਾਰ ਹਜ਼ਾਰ ਦਾ ਵੀ ਬਾਗ ਮਿਲਦਾ ਨਹੀਂ, ਇਹ ਗਿਆਰਾਂ ਸੌ ਚਾਲੀ ਰੁਪਏ ਰੇਂਜ 'ਚ ਲੱਗੂਗਾ।
ਜੀ। ਸੋ ਤੁਸੀਂ ਇਹ ਦੇਖ ਲਓ, ਚਾਹੇ ਤੁਸੀਂ ਸੂਟ ਲੈਣੇ ਆ, ਚਾਹੇ ਤੁਸੀਂ ਕੁੜਤੇ ਪਜਾਮੇ ਲੈਣੇ ਆ, ਚਾਹੇ ਤੁਸੀਂ ਫੁਲਕਾਰੀ ਲੈਣੀ ਆ, ਹਰ ਇੱਕ ਦੇ ਵਿੱਚ ਬਹੁਤ ਸਾਰਾ ਫਰਕ ਹੈਗਾ। ਹੁਣ ਵਿਆਹਾਂ ਸ਼ਾਦੀਆਂ ਦਾ ਸੀਜ਼ਨ ਸ਼ੁਰੂ ਆ, ਤੁਹਾਡੇ ਪੈਸੇ ਬਚਣੇ ਆ, ਹਜ਼ਾਰਾਂ ਰੁਪਈਏ ਤੁਹਾਡੇ ਅਸੀਂ ਬਚਾ ਦੇਣੇ ਆ। ਗਰੰਟੀ ਦੇ ਨਾਲ ਕਹਿੰਦੇ ਆ, ਇੱਕ ਲੱਖ ਵਾਲਾ ਕੱਪੜਾ ਚਾਲੀ ਹਜ਼ਾਰ 'ਚ ਕਹਿ ਰਹੇ ਆ ਤਾਂ ਦਵਾਂਗੇ ਵੀ। ਸੋ ਤੁਸੀਂ ਵਿਜ਼ਿਟ ਕਰ ਲਓ। ਆਉਣਾ ਤੁਸੀਂ Maur mandi ਹੈਗਾ, ਜ਼ਿਲ੍ਹਾ ਬਠਿੰਡਾ ਆ, ਸਿਮਰਨ ਟੈਕਸਟਾਈਲ। ਕੋਈ ਹੋਰ ਜਾਣਕਾਰੀ ਲੈਣੀ ਆ, ਕੋਈ ਚੀਜ਼ ਸਮਝ ਨਹੀਂ ਲੱਗੀ, ਨੰਬਰ ਸਕਰੀਨ ਤੇ ਹੈਗਾ, ਤੁਸੀਂ ਇੱਥੇ ਫੋਨ ਕਰ ਸਕਦੇ ਆ। ਕੈਮਰਾਮੈਨ ਪ੍ਰਿੰਸ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, Maur mandi.